ਕਟਨਾ ਜੀ ਫਦੇਗੜ ਜੂੜੀਆਂ ਰੋਡ ਬਾਈਪਾਸ ਤੇ ਠਾੜੇ ਦੇ ਵਿੱਚ ਅਸੀਂ ਚੌਂਕੀ ਦੇ ਖਲੋਤੇ ਆ ਕਟਨਾ ਹੈਗੀ ਆ ਜੀ ਬਾਬਾ ਦੀਪ ਸਿੰਘ ਕਲੋਨੀ ਦੀ ਜਿੱਥੇ ਇੱਕ ਛੋਟੀ ਜੀ ਬੱਚੀ ਤੇ ਉਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ ਪਰ 75 ਕੇ 80 ਸਾਲ ਦੀ ਏਜ ਹੋਣੀ ਉਹਦੀ ਉਹ ਬਿਲਕੁਲ ਲਾਗੇ ਲਾਗੇ ਰਹਿੰਦੇ ਨੇ ਤੇ ਉਹਨਾਂ ਨੇ ਮੌਕੇ ਦਾ ਫਾਇਦਾ ਵੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਆ ਤਾਂ ਉਹਨੇ ਆਪਣੀ ਕਰਤੂਤ ਖੋਲ ਦਿੱਤੀ ਆ ਤੇ ਉਹ ਜਿਹੜਾ ਪਿਤਾ ਉਹਨਾਂ ਦੀ ਮਾਪਿਓ ਆ ਜਿਹੜਾ ਉਹਨਾਂ ਦੇ ਵਿਚਾਰੇ ਐਡੇ ਕਿ ਮਾਦੜ ਨੇ ਕਿ ਉਹ ਆਪਣੀ ਕਿਰਤ ਕਰਦੇ ਨੇ ਦਿਹਾੜੀ ਟੱਪਾ ਕਰਕੇ ਉਹ ਤੇ ਡਰਦੇ ਵਿਚਾਰੇ ਆਏ ਨਹੀਂ ਪਹਿਲਾਂ ਤੇ ਮੱਲੇਦਾਰਿਆਂ ਦੀ ਹੱਲਾਸ਼ੇਰੀ ਨਾਲ ਉਹ ਇਥੋਂ ਤੱਕ ਪਹੁੰਚੇ ਤੇ ਕਾਰਵਾਈ ਹੋਈ ਆ ਤੇ ਬੱਚੀ ਦੀ ਹਾਲਤ ਐਡੀ ਕਿ ਨਾਜੁਕਿਆ ਤੋ ਉਹਨੂੰ ਉਲਟੀਆਂ ਔੜੀਆਂ ਜੇ ਵੀ ਬੱਚੀ ਦੀ ਉਮਰ ਕਿੰਨੀ ਹੈ ਤੇ ਜਿੰਨੇ ਇਹ ਹਰਕਤ ਕੀਤੀ ਉਹਦੀ ਉਮਰ ਕਿੰਨੀ ਹੈ ਬੱਚੀ ਦੀ ਉਮਰ 9 ਸਾਲ ਦੀ ਹੈਗੀ ਆ ਤੇ ਜਿਹੜਾ ਹਰਕਤ ਕਰਨ ਵਾਲਾ ਵਾ ਉਹਦੀ 75 ਤੋਂ 80 ਸਾਲ ਦੀ ਉਮਰ ਹੈ ਜੀ ਜੀ ਤਾਂ ਹੁਣ ਉਹ ਔਰੋਪੀ ਕਾਬੂ ਕੀਤਾ ਪੁਲਿਸ ਨੇ ਹਾਂ ਜੀ ਬਿਲਕੁਲ ਬਿਲਕੁਲ ਮੌਕੇ ਤੇ ਇਹਨਾਂ ਨੇ ਮਹੱਲੇ ਵਾਲਿਆਂ ਨੇ ਉਹਨੂੰ ਪੁਲਿਸ ਨੂੰ ਫੜ ਕੇ ਤੇ ਔਰੋਪੀ ਨੂੰ ਦੇ ਦਿੱਤਾ ਵਾ ਕੋਈ ਮਹੱਲੇ ਵਾਲਿਆਂ ਨੇ ਮੌਕੇ ਤੇ ਉੱਥੇ ਛਤਰਪ੍ਰੇੜ ਕੀਤੀ ਸੀ ਚਲੋ ਜਿੰਨੀ ਕੀਤੀ ਆ ਉਹ ਇਹਨਾਂ ਦੀ ਚੜਦੀ ਕਲਾ ਹੋਗੀ ਬਾਕੀ ਹੁਣ ਪੁਲਿਸ ਆਪਣੀ ਕਾਰਵਾਈ ਕਰਨ ਦੀ ਹੈ ਜੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੈ ਮੱਲੇ ਵਾਲੇ ਜੀ ਪੁਲਿਸ ਦੀ ਕਾਰਵਾਈ ਵੇਖੋ ਜੀ ਜਿਹੜੀ ਬਲਾਦਕਾਰ ਦੀ ਸਜ਼ਾ ਵਾ ਉਹਦਾ ਉਹ ਹੋ ਜਾਣੀ ਆ ਇੱਕ ਪਾਸ ਕੋ ਐਕਟ ਲੱਗ ਜਾਊਗਾ ਜਿਹੜਾ 20 ਸਾਲ ਉਹਦੇ ਕਹਿੰਦੇ ਨੇ ਕਿ ਅੰਦਰ ਲੱਜਣਾ ਵਾ ਕੋਈ ਉਹਦੀ ਸੁਣਵਾਈ ਕੋਈ ਅਪੀਲ ਕੋਈ ਦਲੀਲ ਨਹੀਂ ਹੁੰਦੀ ਕੋਈ ਉਹਦੀ ਜ਼ਮਾਨਤ ਨਹੀਂ ਹੋਣੀ ਜੀ ਲਗਾਤਾਰ ਹੀ ਇਹ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਪੰਜਾਬ ਤੇ ਕਿਸ ਤਰ੍ਹਾਂ ਦੇਖਦੇ ਪੰਜਾਬ ਲੋਕ ਲੱਗਾ ਸਾਡੇ ਕਾਨੂੰਨ ਦੇ ਵਿੱਚ ਕਮੀ ਆ ਜੀ ਜੇ ਸਾਡੇ ਕਾਨੂੰਨ ਸਖਤ ਹੋ ਜਨਾਂ ਤੇ ਇੱਕ ਕਿਸੇ ਦੇ ਬੱਚੇ ਦੇ ਹੱਥੋਂ ਪੈਨਸਲ ਵੀ ਨਾ ਖੋਈ ਜਾਵੇ ਬਲਾਦਕਾਰ ਤੇ ਬੜੀ ਦੂਰ ਦੀ ਗੱਲ ਆ ਕਿਉਂਕਿ ਬਾਹਰਲੇ ਆਪਾਂ ਦੇਸ਼ਾਂ ਦੀਆਂ ਗੱਲਾਂ ਤੇ ਜ਼ਰੂਰ ਕਰਦੇ ਆਂ ਪਰ ਸਾਡੇ ਕਾਨੂੰਨ ਨਹੀਂ ਉੱਥੇ ਉਹੋ ਜਿਹੀ ਕੀ ਹੋ ਸਕਦੇ ਕਿਉਂਕਿ ਦੋ ਦਿਨ ਬਾਅਦ ਸਾਨੂੰ ਹੋਸ਼ ਆਉਂਡਈ ਆ ਵੀ ਬੱਚੀ ਦੇ ਨਾਲ ਬਲਾਦਕਾਰ ਹੋਇਆ ਤੇ ਲੋਕੀ ਕਹਿੰਦੇ ਨੇ ਵੀ ਅੱਜ ਉਹਨੂੰ ਮਾਰ ਦੇਣਾ ਜਦੋਂ ਤੁਹਾਨੂੰ ਪਤਾ ਲੱਗਾ ਸੀ ਤੂੰ ਉਦੋਂ ਕਿਹਨਾ ਕਰ ਦਿੱਤਾ ਸਾਡੇ ਕਾਨੂੰਨ ਸਖਤ ਹੋਣ ਨਾ ਤੇ ਕਦੀ ਇਹੋ ਜਿਹੀ ਨੌਬਤ ਨਾ ਆਵੇ ਕਿਉਂਕਿ ਇੱਕ ਮੌਕੇ ਦੇ ਉੱਤੇ ਜੇ ਝਟਕਾਇਆ ਜਾਵੇ ਹੁਣ ਦੋਸ਼ੀ ਅੰਦਰ ਹੈ ਨਾ ਦੋਸ਼ੀ ਨੂੰ ਚੌਂਕ ਦੇ ਵਿੱਚ ਖੜ ਕੇ ਗੋਲੀ ਮਾਰ ਦੇਣ ਕੀ ਕਰ ਨਹੀਂ ਸਕਦੇ ਸਭ ਕੁਝ ਹੋ ਸਕਦਾ ਵਾ ਪਰ ਉਹ ਜੋ ਉਹਨਾਂ ਨੇ ਦਾਇਰਾ ਬਣਾਇਆ ਉਹਨਾਂ ਨੇ ਉਹਨੂੰ ਦਾਇਰੇ ਨੂੰ ਫੋਲੋ ਆਪਾਂ ਬਹੁਤ ਗਲਤ ਕੰਮ ਕੀਤਾ ਇਹ ਗਲੀ ਦੇ ਵਿੱਚ ਬਣਾਈ ਜਾਂਦੀ ਇਹ ਗੱਲ ਹੋਈ ਕਿ ਬਣਾਈ ਇਹ ਕਿਹੜੀ ਜਗ੍ਹਾ ਤੇ ਇਹ ਗਲੀ ਸਾਡੇ ਬੂਏ ਦੇ ਘਾਰੀ ਆ ਸਾਡੇ ਘਰ ਦੇ ਵਿੱਚ ਇਹਨੇ ਬੱਚੇ ਰਹਿੰਦੇ ਰੇ ਸਾਡੀ ਗਲੀ ਚ ਪੁੱਛੋ ਸਾਰੀਆਂ ਜਨਾਨੀਆਂ ਗਾਹ ਹੋ ਉਹ ਕੋਈ ਨਹੀਂ ਤੱਕਲੇ ਆ ਲਾਗੇ ਆ ਤੇ ਕਦੀ ਇਹ ਬੱਚਿਆਂ ਨੂੰ ਇਹਨੇ ਕਦੀ ਕੱਖ ਨਹੀਂ ਕਿਹਾ ਉਹਦੇ ਪਿਓ ਇਹ ਥੋੜੀ ਗਰੀਬ ਆ ਤੇ ਤੂੰ ਆਣ ਕਿਉਂ ਨਹੀਂ ਲਟਕੀ ਨੂੰ ਤੂੰ ਮਾਰੇ ਕ ਚੰਗੇ ਕੰਮ ਕਰ ਜਾਵੇਂ ਇਹ ਕਿੱਥੇ ਕਿ ਕਿ ਤਰ੍ਹਾਂ ਦਾ ਇਹਨੇ ਕੰਮ ਖਾ ਦੇ ਗਲੀ ਚ ਕੀਤਾ ਇਹ ਸਾਡੀ ਬੱਚੀ 9 ਸਾਲ ਦੀ ਹਾਂ ਇਹ ਬੱਚਿਆਂ ਦੇ ਸਾਰੇ ਸਾਰੀ ਬੜੀ ਸਾਡੇ ਧਿਆਨ ਰੱਖਦੇ ਆ ਤਾਂ ਇਹਦੇ ਬੱਚਿਆਂ ਦਾ ਮੈਨੂੰ ਪਤਾ ਨਹੀਂ ਬੱਚਿਆਂ ਦੀ ਉਮਰ ਕਿੰਨੀ ਸੀ ਹਾਂ 7 8 ਸਾਲ ਦਾ ਬਾਬੂ 7 ਸਾਲ ਦਾ ਬਾਬੂ ਕਾਸੀ ਸਾਲ ਦਾ